ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ।
ਬੈਠ ਕੇ ਲਾਓ ਸਾਹਮਣੇ, ਤਾਂ ਹੀ ਦਿਖੂਗੀ ਸ਼ਕਲ।
ਲਓ ਜੀ, ਬੈਠੇ ਵੀ ਜਾਵੇ।
ਸਾਹਮਣੇ ਦੇਖੇ, ਸਾਹਮਣੇ। ਇੱਧਰ ਇੱਧਰ ਆ ਜਾ, ਪਿੱਛੇ ਆ ਜਾ ਮੜ ਜਾ, ਪਿੱਛੇ ਪਿੱਛੇ ਜਾ ਬਾਈ। ਦੇਖੋ ਮੜ ਸਾਹਮਣੇ, ਪਿੱਠਾਂ ਦਿਖਾਓ ਨਾ।
ਦੋਸਤੋ, ਜਿੰਨੀ ਗਰਮੀ ਨੂੰ ਵੱਧਦੇ ਹੋਏ ਅੱਜ ਸਾਡੇ ਖਰੜ ਦੇ ਲਾਇਨਜ਼ ਕਲੱਬ ਸਿਟੀ ਦੇ ਵੱਲੋਂ ਪ੍ਰਧਾਨ ਜਿਹੜੇ ਪੰਕਜ ਚੱਡੀ ਚੱਡਾ ਜੀ ਸਾਡੇ ਨਾਲ ਨੇ, ਬੂਟਿਆਂ ਦੀ ਸ਼ੁਰੂਆਤ ਕੀਤੀ ਹੈ। ਖਰੜ ਸਿਟੀ ਕ੍ਰਿਸਚਨ ਸਕੂਲ ਤੋਂ ਲੈ ਕੇ ਪੂਰੀ ਮਾਰਕੀਟ ਤੱਕ ਇੱਧਰਲੀ ਸਾਈਡ ਪੂਰੇ ਪੰਜਾਹ ਬੂਟੇ ਲਵਾਏ ਜਾ ਰਹੇ ਨੇ ਲਾਇਨਜ਼ ਸਿਟੀ ਕਲੱਬ ਦੇ ਵੱਲੋਂ। ਪੰਕਜ ਚੱਡਾ ਜੀ ਨਾਲ ਗੱਲਬਾਤ ਕਰਦੇ ਹਾਂ ਤਾਂ ਅੱਜ ਕੀ ਕਹਿੰਦੇ ਨੇ। ਚੱਡਾ ਸਾਹਿਬ, ਕੀ ਕਹੋਗੇ?
ਦੇਖੋ, ਲਾਇਨਜ਼ ਕਲੱਬ ਖਰੜ ਵੱਲੋਂ ਪਹਿਲਾਂ ਵੀ ਹੋਰ ਜਿਹੜੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ। ਮੌਸਮ ਨੂੰ ਦੇਖਦੇ ਹੋਏ, ਜਿੰਨੀ ਗਰਮੀ ਮੌਸਮ ਦੇ ਵਿੱਚ ਹੋ ਗਈ, ਉਹ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਬੂਟੇ ਲਾਣੇ ਬਹੁਤ ਜ਼ਰੂਰੀ ਹੈ ਸਾਡੇ ਜੀਵਨ ਨੂੰ ਬਚਾਉਣ ਲਈ, ਕਿਉਂਕਿ ਇਹਨਾਂ ਤੋਂ ਆਕਸੀਜਨ ਸਾਨੂੰ ਮਿਲਦੀ ਹੈ ਔਰ ਬੂਟੇ ਲਾਣੇ ਨਹੀਂ, ਉਹਨੂੰ ਬਚਾ ਕੇ ਬੜੇ ਵੀ ਕਰਨੇ ਨੇ ਤਾਂ ਕਿ ਉਹ ਵੱਡੇ ਹੋ ਕੇ ਸਾਨੂੰ ਆਕਸੀਜਨ ਦੇ ਸਕਣ। ਸਾਡੇ ਵੱਲੋਂ ਅੱਜ ਜਿਹੜੀ ਲਾਇਨਜ਼ ਕਲੱਬ ਖਰੜ ਸਿਟੀ ਵੱਲੋਂ ਮੁਹਿੰਮ ਚਲਾਈ ਗਈ ਹੈ ਬੂਟੇ ਲਾਉਣ ਦੀ, ਅੱਜ ਉਹਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਵਾਰਡ ਨੰਬਰ ਬਾਈ ਤੋਂ ਕੌਂਸਲਰ ਨੇ ਸਾਡੇ ਵਨੀਤ ਜੈਨ ਜੀ, ਇਹਨਾਂ ਦੇ ਵਾਰਡ ਦੇ ਵਿੱਚ ਅਸੀਂ ਅੱਜ ਅ, ਸ਼ੁਰੂਆਤ ਕੀਤੀ ਹੈ। ਮੈਂ ਬੱਸ ਸਟੈਂਡ ਦੀ ਮੇਨ ਸੜਕ ਤੋਂ, ਚੰਡੀਗੜ੍ਹ ਰੋਡ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਤੱਕ ਜਿਹੜੀ ਇਹਦੇ ਸਾਈਡ ਤੇ ਅਸੀਂ ਬੂਟੇ ਲਾਵਾਂਗੇ ਤਾਂ ਕਿ ਇਹ ਹਰਿਆਲੀ ਦੇਣ ਔਰ ਵਾਤਾਵਰਣ ਨੂੰ ਸ਼ੁੱਧ ਰੱਖਣ। ਤਾਂ ਇਹ ਮੈਂ ਸਾਰੇ ਜਿੰਨੇ ਵੀ ਸਾਡੇ ਅੱਜ ਅ, ਸਾਡੇ ਸਾਥ ਦੇ ਰਹੇ ਸੁਖਮੰਦਰ ਜੀ ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਵਿਚਕਾਰ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਅੱਜ ਉਹ ਵੀ ਸਹਿਯੋਗ ਸਾਨੂੰ ਦੇ ਰਹੇ ਨੇ ਬੂਟੇ ਲਾਉਣ ਦੇ ਵਿੱਚ ਤੇ ਇਹਦੇ ਉੱਪਰ ਅਸੀਂ ਬੂਟੇ ਲਾਉਣ ਤੋਂ ਬਾਅਦ ਟਰੀ ਗਾਰਡ ਵੀ ਲਾਵਾਂਗੇ ਉੱਤੇ ਤਾਂ ਕਿ ਇਹ ਹੋਰ ਚੱਲ ਸਕਣ। ਧੰਨਵਾਦ।
ਜੈਨ।
ਸਾਹਮਣੇ ਦੇਖੋ ਜਨਾਬ। ਠੀਕ ਹੈ ਜੀ।
ਹਾਂਜੀ ਜੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਲਾਇਨਜ਼ ਕਲੱਬ ਖਰੜ ਸਿਟੀ ਤੋਂ ਆਪਦਾ ਪ੍ਰੋਜੈਕਟ ਚੇਅਰਮੈਨ। ਬੂਟਿਆਂ ਦੀ ਸਾਡਾ ਪਲਾਨ, ਜਿਸ ਟਾਈਮ ਪੁਲ ਬਣਿਆ ਸੀ, ਰੋਡ ਚੌੜੀ ਹੋਈ ਸੀ, ਇਸ ਤੋਂ ਪਹਿਲਾਂ ਬਹੁਤ ਜ਼ਿਆਦਾ ਬੂਟੇ ਜਿਹੜੇ ਹੈ ਸਾਈਡਾਂ ਤੇ ਦੋਹੇ ਚੰਡੀਗੜ੍ਹ ਰੋਡ ਦੇ ਦੋਨੋਂ ਪਾਸੇ ਬਹੁਤ ਜ਼ਿਆਦਾ ਬੂਟੇ ਸੀ। ਕਰੀਬ ਕਰੀਬ ਛੇ ਮਹੀਨੇ ਤੋਂ ਇਸ ਗੱਲ ਦੀ ਬਹੁਤ ਜ਼ਿਆਦਾ ਸੋਚ ਚੱਲ ਰਹੀ ਸੀ ਵੀ ਇਹ ਚੰਡੀਗੜ੍ਹ ਰੋਡ ਤੇ ਬੂਟੇ ਲਗਾਏ ਜਾਣ। ਜਿੱਥੇ ਜਿੱਥੇ ਸਾਨੂੰ ਸਪੇਸ ਮਿਲਦਾ ਹੈ, ਉੱਥੇ ਉੱਥੇ ਅਸੀਂ ਬੂਟੇ ਲਗਾਉਣ ਦਾ ਜਿਹੜਾ ਹੈ ਪ੍ਰੋਗਰਾਮ ਬਣਾਈਏ, ਤਾਂ ਜੋ ਸਾਡਾ ਗ੍ਰੀਨ ਸਿਟੀ ਖਰੜ ਦਾ ਜਿਹੜਾ ਸਲੋਗਨ ਹੈ ਉਹ ਕੰਪਲੀਟ ਕੀਤਾ ਜਾ ਸਕੇ। ਅੱਜ ਬੱਸ ਸਟੈਂਡ ਤੋਂ ਸ਼ੁਰੂ ਕਰਕੇ ਬਾਂਸਾ ਵਾਲੀ ਚੁੰਗੀ ਅਤੇ ਕ੍ਰਿਸਚਨ ਸਕੂਲ ਦਾ ਦੇ ਮੋੜ ਤੋਂ ਲੈ ਕੇ ਮੇਨ ਬਾਜ਼ਾਰ ਤੱਕ ਸਾਈਡ ਦੇ ਜਿਹੜੇ ਬੂਟੇ ਹੈ, ਉਹ ਅਸੀਂ ਪੰਜਾਹ ਲਗਾਤੇ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਮੂਹ ਸ਼ਹਿਰ ਨਿਵਾਸੀਆਂ ਨੂੰ ਵੀ ਜਿੱਥੇ ਤੁਹਾਨੂੰ ਅੱਛਾ ਸਪੇਸ ਮਿਲਦਾ ਹੈ ਕਿ ਇੱਥੇ ਸਾਡੇ ਬੂਟੇ ਲੱਗ ਸਕਦੇ ਆ, ਉੱਥੇ ਸਾਨੂੰ ਉਹ ਸੂਚਨਾ ਦੇਣ ਤਾਂ ਕਿ ਸਾਡਾ ਲਾਇਨਜ਼ ਕਲੱਬ ਖਰੜ ਸਿਟੀ ਔਰ ਨਗਰ ਕੌਂਸਲ ਖਰੜ ਨਾਲ ਮਿਲ ਕੇ ਅਸੀਂ ਉਹਨੂੰ ਬੂਟੇ ਅਸੀਂ ਉੱਥੇ ਲਗਾ ਕੇ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਾਵਾਂਗੇ, ਤਾਂ ਕਿ ਸਾਡਾ ਜਿਹੜਾ ਗ੍ਰੀਨ ਖਰੜ ਸਿਟੀ ਦਾ ਟਾਰਗੇਟ ਸਾਡਾ ਪੂਰਾ ਹੋ ਸਕੇ।
ਮੈਂ ਹਰਪ੍ਰੀਤ ਸਿੰਘ, ਸਮਾਜ ਸੇਵੀ ਖਰੜ। ਪਹਿਲਾਂ ਤਾਂ ਇੱਕ ਬਹੁਤ ਧੰਨਵਾਦ ਕਰਦਾ ਲਾਇਨਜ਼ ਕਲੱਬ ਦਾ, ਜਿਨ੍ਹਾਂ ਨੇ ਕਿ ਐਡਾ ਵੱਡਾ ਉਪਰਾਲਾ ਕੀਤਾ। ਸਾਡੇ ਬਿੱਟੂ ਜੈਨ ਜੀ ਐਮਸੀ ਸਾਹਿਬ, ਪੰਕਜ ਚੱਢਾ ਜੀ, ਚੀਮਾ ਸਾਹਿਬ, ਸਾਰੇ ਐਮਸੀ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਜਿਹੜੀ ਗਰੀਨਰੀ ਹੈ, ਹਵਾ ਏ, ਗੁਰੂ ਮਹਾਰਾਜ ਨੇ ਪਵਨ ਨੂੰ ਆਪਣਾ ਪਵਨ ਗੁਰੂ ਨੂੰ ਗੁਰੂ ਦਾ ਦਰਜਾ ਦਿੱਤਾ ਹਵਾ ਨੂੰ, ਕਿਉਂਕਿ ਇਹਦੇ ਬਿਨਾਂ ਇਨਸਾਨ ਹੈ ਨਹੀਂ। ਤੇ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਪਣੇ ਪ੍ਰਧਾਨ ਸਾਹਿਬ ਹੈ, ਖਰੜ ਪ੍ਰਸ਼ਾਸਨ ਹੈ, ਸਾਨੂੰ ਇੱਕ ਗ੍ਰੀਨ ਬੈਲਟ ਦੀ ਜਿਹੜੀ ਜਗ੍ਹਾ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਖਰੜ ਵਿੱਚ ਨਾ ਕੋਈ ਗ੍ਰੀਨ ਬੈਲਟ ਦੀ ਜਗ੍ਹਾ ਹੈ, ਨਾ ਕੋਈ ਇਨਵਾਇਰਮੈਂਟ ਵਾਸਤੇ ਕੋਈ ਸੋਚ ਹੈ ਤੇ ਨਾ ਹੀ ਕੋਈ ਪਾਲਿਸੀ ਹੈ। ਇਹ ਬਹੁਤ ਜ਼ਰੂਰੀ ਬੇਨਤੀ ਹੈ ਇਹਨਾਂ ਨੂੰ, ਜੋ ਕਿ ਸਾਡੀ ਪ੍ਰਵਾਨ ਕੀਤੀ ਜਾਵੇ ਤੇ ਖਰੜ ਸ਼ਹਿਰ ਵਾਸੀਆਂ ਨੂੰ ਗ੍ਰੀਨ ਬੈਲਟ ਦਾ ਜਿਹੜਾ ਹੈ ਉਹ ਪੂਰਾ ਆਪਣਾ ਦਿੱਤਾ ਜਾਵੇ, ਤਾਂ ਜੋ ਜਿਹੜੀ ਗ੍ਰੀਨਰੀ ਹੈ, ਹਵਾ ਪਾਣੀ ਇੱਥੋਂ ਦਾ ਸ਼ੁੱਧ ਹੋ ਸਕੇ। Thank you.
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਲਾਇਨਜ਼ ਕਲੱਬ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਐਮਸੀ ਸਾਹਿਬ ਪੰਕਜ ਚੱਢਾ ਜੀ, ਵਿਨੀਤ ਜੈਨ ਜੀ, ਚੀਮਾ ਸਾਹਿਬ, ਜੋ ਇੱਥੇ ਇਹਨਾਂ ਨੇ ਮੈਨੂੰ ਬੁਲਾ ਕੇ ਬਹੁਤ ਮਾਣ ਬਖਸ਼ਿਆ। ਪਰ ਮੈਂ ਇਹਨੂੰ ਇਹਨਾਂ ਨੂੰ ਇੱਕ ਇਹਨਾਂ ਨੇ ਪੰਜਾਹ ਰੁੱਖ ਨਹੀਂ ਸਟਾਰਟ ਨਹੀਂ ਕੀਤਾ, ਇੱਕ ਹਸਪੀਟਲ ਬਣਾਉਣ ਦੀ ਇੱਕ ਪਹਿਲ ਕਰਤੀ ਹੈ। ਇੱਥੇ ਇੱਕ ਖਰੜ ਦੇ ਵਿੱਚ ਇੱਕ ਹਸਪੀਟਲ ਬਣ ਗਿਆ, ਬਿਮਾਰੀਆਂ ਤੋਂ ਲੋਕ ਰਹਿਤ ਹੋਣਗੇ ਬੂਟੇ ਲੱਗਣ ਨਾਲ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਇੱਥੇ ਗ੍ਰੀਨਰੀ ਪੈਦਾ ਹੋਵੇ, ਜੋ ਲੋਕਾਂ ਨੂੰ ਦਵਾਈ ਜੋ ਲੈਂਦੇ ਆ ਜਾਂ ਹਸਪੀਟਲਾਂ 'ਚ ਹਸਪੀਟਲ ਭਰੇ ਪਏ ਆ, ਮੈਂ ਕਹਿੰਦਾ ਵੀ ਬੂਟੇ ਲੱਗਣ ਨਾਲ ਹਸਪੀਟਲਾਂ ਜਾਣੇ ਸਾਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਹੱਸ ਕੇ ਜੀ ਕੇ ਜੀਣਗੇ। ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ। ਵੱਧ ਤੋਂ ਵੱਧ ਬੂਟੇ ਲਾਓ ਔਰ ਤੇ ਆਪਣੇ ਪਾਣੀ ਨੂੰ, ਹਵਾ ਨੂੰ, ਸਭ ਚੀਜ਼ ਨੂੰ ਬਚਾਓ।
India Crime News, जुल्म के खिलाफ जंग। आप देख रहे हैं India Crime News.